ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਨਰਿੰਦਰ ਭਾਈ ਮੋਦੀ ਜਿੰਦਾਬਾਦ। ਨਰਿੰਦਰ ਭਾਈ ਮੋਦੀ ਜਿੰਦਾਬਾਦ। ਨਰਿੰਦਰ ਭਾਈ ਮੋਦੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਨਰਿੰਦਰ ਭਾਈ ਮੋਦੀ ਜਿੰਦਾਬਾਦ। ਨਰਿੰਦਰ ਭਾਈ ਮੋਦੀ ਜਿੰਦਾਬਾਦ। ਜਗਤ ਪ੍ਰਕਾਸ਼ ਨੱਡਾ ਜਿੰਦਾਬਾਦ।
ਅੱਜ ਜਿੱਥੇ ਹਿੰਦੁਸਤਾਨ 'ਚ ਚੁਣਾਵਾਂ ਦੇ ਨਤੀਜੇ ਆਏ ਹੈ, ਜਿੱਥੇ ਝਾਰਖੰਡ ਔਰ ਮਹਾਰਾਸ਼ਟਰ 'ਚ ਚੋਣ ਹੋਏ ਆ, ਉੱਥੇ ਭਾਰਤੀ ਜਨਤਾ ਪਾਰਟੀ ਨੇ ਮਹਾਰਾਸ਼ਟਰ 'ਚ ਇੱਕ ਬਹੁਤ ਵੱਡਾ ਇਤਿਹਾਸ ਬਣਾਇਆ ਕਿ ਐਨਡੀਏ ਦੇ ਲੈਡ ਗਵਰਨਮੈਂਟ ਬਣੀ ਹੈ, ਜਿਹਦੇ ਲਈ ਮੈਂ ਆਪਣੇ ਸਾਰੇ ਹੀ ਹਿੰਦੁਸਤਾਨ ਦੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਵਧਾਈ ਦਿੰਦਾ ਔਰ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਐਡੀ ਮਿਹਨਤ ਨਾਲ ਉੱਥੇ ਦੁਬਾਰਾ ਸਰਕਾਰ ਬਣਾਉਣ 'ਚ ਆਪਣਾ ਅਹਿਮ ਰੋਲ ਕੀਤਾ ਹੈ। ਉੱਥੇ ਹੀ ਜਿੱਥੇ ਹਿੰਦੁਸਤਾਨ ਦੇ ਬਾਕੀ ਸੂਬਿਆਂ 'ਚ ਵੀ ਭਾਰਤੀ ਜਨਤਾ ਪਾਰਟੀ ਨੇ ਬੜੇ ਜ਼ੋਰਦਾਰ ਤਰੀਕੇ ਨਾਲ ਬਾਈ ਇਲੈਕਸ਼ਨ ਲੜੇ ਹੈ ਔਰ ਬਹੁਤ ਵੱਡੇ ਮਾਰਜਨ ਨਾਲ ਜਿੱਤ ਹਾਸਲ ਕੀਤੀ ਹੈ। ਚਾਹੇ ਉਹਨਾਂ ਲੜੀ ਦੇ ਦੌਰਾਨ ਅਸੀਂ ਪੰਜਾਬ 'ਚ ਵੀ ਚਾਰ ਬਾਈ ਇਲੈਕਸ਼ਨ ਲੜੇ ਹੈ, ਅਸੀਂ ਜਿੱਤ ਹਾਸਲ ਨਹੀਂ ਕਰ ਸਕੇ, ਪਰ ਸਾਡਾ ਵੋਟ ਪ੍ਰਤੀਸ਼ਤ ਵਧਿਆ ਹੈ। ਔਰ ਖਾਸ ਕਰਕੇ ਬਰਨਾਲੇ 'ਚ, ਜਿੱਥੇ ਆਪਾਂ ਸਮਝਦੇ ਹਾਂ ਕਿ ਕਿਸਾਨ ਅੰਦੋਲਨ ਦਾ ਗੜ੍ਹ ਸੀ, ਉੱਥੇ ਜਿੱਥੇ ਆਪ ਹਾਰੀ ਹੈ, ਉੱਥੇ ਭਾਰਤੀ ਜਨਤਾ ਪਾਰਟੀ ਦੇ ਕੇਵਲ ਸਿੰਘ ਢਿੱਲੋਂ ਜੀ ਨੇ ਬਹੁਤ ਵਧੀਆ ਤਰੀਕੇ ਨਾਲ ਲੜਾਈ ਲੜਦਿਆਂ ਹੋਇਆਂ ਭਾਰਤੀ ਜਨਤਾ ਪਾਰਟੀ ਦਾ ਪਰਚਮ ਵਧੀਆ ਤਰੀਕੇ ਨਾਲ ਉੱਥੇ ਖੜ੍ਹਾ ਕੀਤਾ। ਕਿਸਾਨ ਅੰਦੋਲਨ ਦਾ ਉੱਥੇ ਕੋਈ ਨਜ਼ਰ ਨਹੀਂ ਆਇਆ ਔਰ ਭਾਰਤੀ ਜਨਤਾ ਪਾਰਟੀ ਬਹੁਤ ਵਧੀਆ ਤਰੀਕੇ ਨਾਲ ਉੱਥੇ ਲੜੀ ਹੈ। ਮੈਂ ਉੱਥੇ ਦੇ ਸਾਰੇ ਕਾਰਜਕਰਤਾ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ ਔਰ ਇਹ ਆਸ ਜਗਾਉਂਦਾ ਹੈ ਕਿ ਜਿੱਥੇ ਕਾਂਗਰਸ ਦੇ ਵੱਡੇ ਵੱਡੇ ਦਿੱਗਜ, ਚਾਹੇ ਉਹ ਰਾਜਾ ਵੜਿੰਗ ਦੀ ਸ਼੍ਰੀਮਤੀ ਸੀਗੀ, ਉਹ ਵੀ ਹਾਰੇ ਨੇ ਔਰ ਸੁਖਜਿੰਦਰ ਸਿੰਘ ਰੰਧਾਵਾ ਦੀ ਸ਼੍ਰੀਮਤੀ ਵੀ ਹਾਰੀ ਹੈ। ਪੰਜਾਬੀਆਂ ਨੇ ਇੱਕ ਵਾਰ ਫੇਰ ਪਰਿਵਾਰਵਾਦ ਨੂੰ ਨਕਾਰਦਿਆਂ ਹੋਇਆਂ ਸਹੀ ਦਿਸ਼ਾ ਵਾਲੇ ਪਾਸੇ ਨੂੰ ਜਾਣ ਦੀ ਕੋਸ਼ਿਸ਼ ਕੀਤੀ ਹੈ। ਪਰ ਮੈਂ ਸਮਝਦਾ ਕਿ ਆਉਣ ਵਾਲਾ ਸਮਾਂ ਜਿਹੜਾ 2027 ਦਾ ਹੈ, ਉਹਦੇ 'ਚ ਭਾਰਤੀ ਜਨਤਾ ਪਾਰਟੀ ਦਾ ਭਵਿੱਖ ਜਿਹੜਾ ਹੈ, ਉਹ ਬਹੁਤ ਉਜਵਲ ਹੈ, ਕਿਉਂਕਿ ਸਾਰੇ ਲੋਕ ਭਾਰਤੀ ਜਨਤਾ ਪਾਰਟੀ ਵੱਲ ਦੇਖ ਰਹੇ ਨੇ। ਹਰਿਆਣੇ ਤੋਂ ਬਾਅਦ ਇੱਕ ਵਾਰ ਫੇਰ ਨਰਿੰਦਰ ਭਾਈ ਮੋਦੀ ਜੀ ਦੀ ਅਗਵਾਈ 'ਚ ਭਾਰਤੀ ਜਨਤਾ ਪਾਰਟੀ ਨੇ ਅੱਜ ਮਹਾਰਾਸ਼ਟਰ 'ਚ ਜਿਹੜੀ ਜਿੱਤ ਹਾਸਲ ਕੀਤੀ ਹੈ, ਉਹਦੀ ਖੁਸ਼ੀ ਦਾ ਪ੍ਰਗਟਾਵਾ ਕਰਦਿਆਂ ਹੋਇਆਂ ਹੁਸ਼ਿਆਰਪੁਰ ਜ਼ਿਲ੍ਹਾ ਦਿਹਾਤੀ ਦੇ ਜ਼ਿਲ੍ਹਾ ਦਫ਼ਤਰ 'ਚ ਅੱਜ ਸਾਰੇ ਹੀ ਕਾਰਜਕਰਤਾਵਾਂ ਨੇ ਇੱਕ ਦੂਜੇ ਦਾ ਮੂੰਹ ਮਿੱਠਾ ਕਰਾਉਂਦੇ ਹੋਏ ਸਾਰਿਆਂ ਨਾਲ ਖੁਸ਼ੀ ਦਾ ਪ੍ਰਗਟਾਵਾ ਕੀਤਾ ਹੈ। ਜਿੰਨੇ ਵੀ ਕਾਰਜਕਰਤਾ ਸਾਥੀਆਂ ਨੇ ਇੱਥੇ ਸ਼ਮੂਲੀਅਤ ਕੀਤੀ ਹੈ, ਉਹਨਾਂ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।